ਸੁਜਾਨਪੁਰ ਦੇ ਨਾਲ ਲੱਗਦੇ ਪਿੰਡ ਫਿਰੋਜ਼ਪੁਰ ਦੇ ਲੋਕਾਂ ਵੱਲੋਂ ਗੰਦਗੀ ਦੀ ਸਮੱਸਿਆ ਲੈ ਕੇ ਕੀਤਾ ਬੀ ਡੀ ਓ ਦਫ਼ਤਰ ਦੇ ਖਿਲਾਫ ਪ੍ਰਦਰਸ਼ਨ। ਉੱਥੇ ਹੀ ਪਿੰਡ ਦੇ ਲੋਕਾਂ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਹੀ ਸਾਨੂੰ ਨਰਕ ਦੀ ਜ਼ਿੰਦਗੀ ਜਿਊਣੀ ਪੈ ਰਹੀ ਹੈ, ਜਿਸ ਕਾਰਨ ਉਹਨਾਂ ਨੇ ਅੱਜ ਬੀ ਡੀ ਓ ਦਫ਼ਤਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਅਤੇ ਉਹਨਾਂ ਨੇ ਕਿਹਾ ਕਿ ਬੀ ਡੀ ਓ ਦਫ਼ਤਰ ਵੱਲੋਂ ਪਿੰਡ ਦੇ ਵਿੱਚ ਪ੍ਰਬੰਧਕ ਲਗਾਇਆ ਗਿਆ ਹੈ, ਜੋ ਕਿ ਆਪਣੇ ਚਹੇਤਿਆਂ ਦੇ ਹੀ ਕੰਮ ਕਰਦਾ ਹੈ, ਪਰ ਉਸ ਨੂੰ ਇਸ ਪਾਸੇ ਕੋਈ ਵੀ ਧਿਆਨ ਨਹੀਂ ਹੈ ਕਿ ਇਸ ਪਿੰਡ ਦੇ ਵੀ ਵਿੱਚ ਹੋਰ ਲੋਕ ਵੀ ਰਹਿੰਦੇ ਹਨ। ਉਹਨਾਂ ਨੇ ਕਿਹਾ ਕਿ ਇਹ ਜਾਤੀ ਪਾਤੀ ਨਾਲ ਸੰਬੰਧ ਰੱਖਦਾ ਹੈ, ਕਿਉਂਕਿ ਅਸੀਂ ਛੋਟੀ ਜਾਤੀ ਤੋਂ ਬਿਲੋਂਗ ਕਰਦੇ ਹਾਂ ਤਾਂ ਇਸ ਪਾਸੇ ਧਿਆਨ ਨਹੀਂ ਦਿੰਦਾ। ਸਾਨੂੰ ਗੰਦਗੀ ਦੇ ਵਿੱਚ ਰੱਖਿਆ ਜਾ ਰਿਹਾ ਹੈ, ਜਿੱਥੇ ਬਿਲਕੁਲ ਸਫਾਈ ਵਿਵਸਥਾ ਨਹੀਂ ਹੈ ਉੱਥੇ ਹੀ ਦੁਬਾਰਾ ਤੋਂ ਸਫਾਈ ਕਰਵਾ ਕੇ ਖਾਨਾ ਪੂਰਤੀ ਪੂਰੀ ਕੀਤੀ ਜਾਂਦੀ ਹੈ, ਪਰ ਹਕੀਕਤ ਵਿੱਚ ਗੱਲ ਕਰੀਏ ਤਾਂ ਪਿੰਡ ਦੇ ਹਾਲਾਤ ਇੰਨੇ ਕਿ ਮਾੜੇ ਹੋ ਚੁੱਕੇ ਨੇ ਕਿ ਲੋਕਾਂ ਨੂੰ ਹਰ ਦਿਨ ਬਿਮਾਰੀਆਂ ਨਾਲ ਸਾਹਮਣਾ ਕਰਨਾ ਪੈਂਦਾ ਹੈ। ਲੋਕਾਂ ਨੇ ਦੱਸਿਆ ਕਿ ਇੰਨੇ ਇੰਨੇ ਵੱਡੇ ਕੂੜੇ ਦੇ ਡੈਪ ਕੀਤੇ ਗਏ ਨੇ, ਜਿਸ ਕਾਰਨ ਹੈਜ਼ਾ, ਮਲੇਰੀਆ ਵਰਗੀਆਂ ਬਿਮਾਰੀਆਂ ਫੈਲ ਸਕਦੀਆਂ ਹਨ, ਪਰ ਕੋਈ ਵੀ ਇਸ ਵੱਲ ਧਿਆਨ ਨਹੀਂ ਦਿੰਦਾ। ਉਹਨਾਂ ਨੇ ਜਾਣਕਾਰੀ ਦਿੰਦੇ ਹੋਏ ਇਹ ਵੀ ਕਿਹਾ ਕਿ ਅਗਰ ਜਲਦ ਹੀ ਇਸ ਤਰਫ ਧਿਆਨ ਨਹੀਂ ਦਿੱਤਾ ਗਿਆ ਤਾਂ ਅਸੀਂ ਬੀ ਡੀ ਓ ਦਫ਼ਤਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਕੇ ਧਰਨਾ ਦੇਵਾਂਗੇ, ਜਿਸ ਦਾ ਜ਼ਿੰਮੇਵਾਰ ਖੁਦ ਪ੍ਰਸ਼ਾਸਨ ਹੋਵੇਗਾ। ਹੁਣ ਦੇਖਣ ਵਾਲੀ ਗੱਲ ਹੋਵੇਗੀ ਕਿ ਬੀ ਡੀ ਓ ਦਫ਼ਤਰ ਵੱਲੋਂ ਕੁਝ ਐਕਸ਼ਨ ਲਿਆ ਜਾਂਦਾ ਹੈ ਜਾਂ ਜਿਵੇਂ ਦਾ ਤਿਵੇਂ ਅੱਖਾਂ ਬੰਦ ਕਰਕੇ ਪ੍ਰਸ਼ਾਸਨ ਗਹਿਰੀ ਨੀਂਦ ਸੋ ਜਾਂਦਾ ਹੈ।
ਮੁਰਦਾਬਾਦ। ਬੀਡੀਓ ਸਾਹਿਬ ਮੁਰਦਾਬਾਦ। ਪੰਜਾਬ ਸਰਕਾਰ, ਬੀਡੀਓ ਸਾਹਿਬ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਬੀਡੀਓ ਸਾਹਿਬ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਬੀਡੀਓ ਸਾਹਿਬ ਮੁਰਦਾਬਾਦ। ਬੀਡੀਓ ਸਾਹਿਬ ਮੁਰਦਾਬਾਦ। ਪੰਜਾਬ ਸਰਕਾਰ ਸਾਹਿਬ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਮੈਂ ਜੰਕਰਾ ਜੀ ਤੇ ਪਿੰਡ ਫਿਰੋਜ਼ਪੁਰ ਕਲਾਂ ਦਾ ਰਹਿਣ ਵਾਲਾ, ਇਸ ਮੁਹੱਲੇ ਦਾ ਵਾਸੀ ਹਾਂ ਮੈਂ। ਤੇ ਸਾਨੂੰ ਇਹ ਨਾਲੇ ਦੀ ਕਾਫੀ ਚਿਰ ਤੋਂ, ਤੀਹ ਪੈਂਤੀ ਸਾਲ ਹੋਇਆ ਸਾਨੂੰ ਇਹ ਪ੍ਰੋਬਲਮ ਹੁੰਦੀ ਹੈ। ਜੇ ਬਰਸਾਤ ਜ਼ਿਆਦਾ ਹੁੰਦੀ ਹੈ, ਪਾਣੀ ਸਾਰਾ ਘਰਾਂ 'ਚ ਲੋਕਾਂ ਦਾ ਆ ਜਾਂਦੇ ਆ ਤੇ ਗੰਦਗੀ ਦਾ ਕਾਰਨ ਬਣ ਜਾਂਦਾ ਹੈ ਜੀ। ਔਰ ਇਹ ਗੜੇ ਲੱਗੇ ਦਾ ਇਹਦੇ ਵੀ ਕਾਰਨ ਗੰਦ ਹੈਗਾ ਤੇ ਸਾਨੂੰ ਆਉਣ ਜਾਣ ਦੀ ਬੜੀ ਪ੍ਰੋਬਲਮ ਹੁੰਦੀ ਹੈ, ਪਾਣੀ ਵਿੱਚੋਂ ਲੰਘ ਕੇ ਜਾਣਾ ਪੈਂਦਾ ਤੇ ਗੰਦਗੀ ਕਾਰਨ ਕਈ ਬਿਮਾਰੀਆਂ ਸ਼ੁਰੂ ਹੋ ਜਾਂਦੀਆਂ ਨੇ ਜੀ। ਤੇ ਪ੍ਰਸ਼ਾਸਨ ਨੂੰ ਇਹਦੇ ਬਾਰੇ 'ਚ ਕਈ ਵਾਰੀ ਅਹ, ਦੱਸਿਆ ਗਿਆ ਔਰ ਬੀਡੀਓ ਦਫ਼ਤਰ ਨੂੰ ਦੱਸਿਆ ਗਿਆ, ਜਿਹੜੇ ਪ੍ਰਬੰਧਕ ਹੋਣ ਲੱਗਿਆ ਅ, ਅਨਿਲ ਸ਼ਰਮਾ, ਦੂਸਰਾ ਅਸ਼ਵਨੀ, ਉਹਨੂੰ ਸਾਰਿਆਂ ਨੂੰ ਸੂਚਿਤ ਕੀਤਾ ਗਿਆ, ਇਨਫੋਰਮ ਕੀਤਾ ਗਿਆ, ਲੇਕਿਨ ਇਨ ਲੋਗੋਂ ਨੇ ਸਾਡੀ ਕੋਈ ਨਹੀਂ ਸੁਣੀ। ਇਹਨੇ ਕੰਮ ਪਹਿਲਾਂ ਉਧਰ ਮੇਨ ਜਿਹੜਾ ਸੜਕ ਹੈ ਉਹਦੇ ਕੰਮ ਸ਼ੁਰੂ ਕੀਤਾ ਇਹਨੇ, ਪਿੰਡ ਦਾ ਕੰਮ ਸ਼ੁਰੂ ਉਧਰ ਕਰਾਇਆ। ਇਹ ਵਿੱਚ ਕੁਝ ਬੰਦੇ ਅ, ਸ਼ਰਾਰਤੀ ਬੰਦੇ ਆ ਜਿਹਨਾਂ ਨੇ ਉਧਰ ਕੰਮ ਕਰਾਇਆ, ਇੱਧਰ ਜ਼ਰੂਰਤ ਹੀ ਕੰਮ ਕਰਾਉਣ ਦੀ, ਇੱਧਰ ਕੰਮ ਨਹੀਂ ਕਰਾਇਆ। ਤੇ ਜਿਸ ਕਾਰਨ ਸਾਨੂੰ ਮੁਹੱਲੇ ਨੂੰ ਬਹੁਤ ਪਰੇਸ਼ਾਨੀ ਹੋਈ ਹੈ। ਲੋਕਾਂ ਦੇ ਘਰਾਂ 'ਚ ਪਾਣੀ ਜਾ ਰਿਹਾ, ਗੰਦਗੀ ਦਾ ਪਾਣੀ ਸਾਰਾ ਜਾ ਰਿਹਾ, ਜਿਹਦੇ ਨਾਲ ਬਿਮਾਰੀਆਂ ਪੈਦਾ ਹੋ ਰਹੀਆਂ ਨੇ। ਤਾਂ ਹੀ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਡਾ ਇਹ ਨਾਲੇ ਦਾ ਕੰਮ ਜਿਹੜਾ ਨਾ ਇਹ ਮਤਲਬ ਕੀਤਾ ਜਾਵੇ ਜੀ, ਸਾਨੂੰ ਗੰਦਗੀ ਚੋਂ ਬਾਹਰ ਕੱਢਿਆ ਜਾਵੇ। ਸਾਰੇ ਮੁਹੱਲੇ ਨੂੰ ਪ੍ਰੋਬਲਮ ਹੈਗੀ ਹੈ। ਇਹ ਐਸੀ ਮਤਲਬ ਬਰਾਦਰੀ ਤੇ ਰਹਿੰਦੀ ਜ਼ਿਆਦਾ, ਇਸੇ ਕਾਰਨ ਕਰਕੇ ਮਤਲਬ ਇਹਦਾ ਕੇਅਰ ਕੋਈ ਨਹੀਂ ਕਰਦਾ, ਕੋਈ ਪ੍ਰਸ਼ਾਸਨ ਜਿਹੜਾ ਕੋਈ ਵੀ ਇਸ 'ਤੇ ਧਿਆਨ ਨਹੀਂ ਦਿੰਦਾ। ਇੱਥੇ ਬੀਡੀਓ ਦਫ਼ਤਰ ਵੀ ਚੈੱਕ ਕਰਕੇ ਗਿਆ ਤੇ ਚੇਅਰਮੈਨ ਵੀ ਚੈੱਕ ਕਰਕੇ ਗਿਆ, ਐਮਐਲਏ ਵੀ ਚੈੱਕ ਕਰਕੇ ਗਿਆ, ਲੇਕਿਨ ਅਜੇ ਤੱਕ ਕਿਸੇ ਨੇ ਨਹੀਂ ਸੁਣੀ ਹੈ ਸਾਡੀ। ਸਾਡੇ ਗਲੀ ਵਿੱਚ ਜਾਂਦੀ ਛੋਟੀ ਹੈ, ਉਹ ਵੀ ਵਿੱਚ ਗੰ- ਗੰਦਗੀ ਵਿੱਚ ਮ- ਬ- ਬੰਦ ਕਰਤੀ ਗਈ ਹੈ ਉਹ, ਜਿਸ ਕਾਰਨ ਜਿਹੜਾ ਸੈਂਟਰ 'ਚ ਗਲੀ ਬਣਦੀ ਪਈ ਹੈ ਤਾਂ ਉਹ ਵੀ ਸਾਰਾ ਗੰਦਗੀ ਵਿੱਚ ਹੀ ਹੈ, ਕੋਈ ਜਾਣੇ ਦਾ ਰਸਤਾ ਨਹੀਂ ਹੈ ਉਧਰ। ਇਸ ਲਈ ਪ੍ਰਸ਼ਾਸਨ ਨੂੰ ਅਸੀਂ ਮੰਗ ਕਰਦੇ ਹਾਂ ਵੀ ਇਹ ਮਸਲੇ ਦਾ ਹੱਲ ਕੀਤਾ ਜਾਵੇ। ਨਾਲਾ ਜੋ ਹੈ ਬਲੋਕ ਹੋਏ ਦਾ, ਪੂਰੀ ਸਾਫ਼ ਸਫਾਈ ਕੀਤੀ ਜਾਏ, ਉਹਦਾ ਰਿਪੇਅਰ ਕੀਤਾ ਜਾਏ ਜਾਂ ਨਵਾਂ ਲੈ- ਲੈ- ਪੂਰਾ ਨਾਲਾ ਬਣਾਇਆ ਜਾਏ ਲੈਵਲ ਕੱਢ ਕੇ। ਲੈਵਲ ਨਹੀਂ ਯਾਰ, ਕਈ ਵਾਰ ਪ੍ਰਸ਼ਾਸਨ ਨੂੰ ਅਸੀਂ ਰਿਪੋਰਟ ਕੀਤੀ ਹੈ ਵੀ ਇਹਦਾ ਲੈਵਲ ਕੱਢੋ, ਇਹਦਾ ਪਾਣੀ ਦਾ ਨਿਕਾਸ ਕਰੋ, ਤੇ ਪਾਣੀ ਦਾ ਨਿਕਾਸ ਤੱਕ ਹੋਇਆ ਨਹੀਂ ਹੈ। ਤਾਂ ਅਸੀਂ ਇਹੀ ਮੰਗ ਕਰਦੇ ਹਾਂ ਵੀ ਪ੍ਰਸ਼ਾਸਨ ਤੋਂ ਵੀ ਇਹਦਾ ਅ, ਕੰਮ ਕੀਤਾ ਜਾਵੇ ਬਣਾ ਜੀ।
ਸੁਰੇਸ਼ ਕੁਮਾਰੀ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਫਿਰੋਜ਼ਪੁਰ ਕਲਾਂ।
ਅੱਜ ਇੱਥੇ ਪ੍ਰਦਰਸ਼ਨ ਕੀਤਾ, ਕਿਉਂ ਕੀਤਾ ਗਿਆ ਇੱਥੇ?
ਇਹ ਸਾਰੇ ਦਿਖੀ ਲਓ, ਤੁਹਾਡੇ ਸਾਹਮਣੇ ਹੈ, ਗੰਦਗੀ ਲੱਭਾ ਰਹੀ ਹੈ ਤੇ ਇਸ ਗੰਦਗੀ ਦੀ ਵਜ੍ਹਾ ਕਰਨਾ ਹੀ ਤੁਹਾਨੂੰ ਇਕੱਠੇ ਕੀਤਾ। ਬੜੇ ਬੜੇ ਤਲਾਕ ਕੀਤੇ, ਹਰ ਜਗ੍ਹਾ ਗਏ ਹਾਂ, ਸਾਡੀ ਕੋਈ ਨੇ ਸੁਣਵਾਈ ਕੀਤੀ ਹੀ ਨਹੀਂ। ਇਹ ਨੀਚੀ ਕੌਮ ਦੇਖੀ ਆ ਤੇ ਕੋਈ ਧਿਆਨ ਨਹੀਂ ਦਿੰਦਾ ਇੱਧਰ ਆਈ ਹੈ, ਤੇ ਫਿਰ ਇਹਦਾ ਕੀ ਹੱਲ ਕਰਨਾ ਹੁਣ ਜਾਈਏ ਇਹਦਾ। ਇਹੀ ਬੇਨਤੀ ਹੈ ਤੁਹਾਡੇ ਅੱਗੇ ਕਿ ਇਹਦਾ ਕੁਛ ਸੁਣਵਾਈ ਕਰੋ, ਸਾਡਾ ਹੱਲ ਹੋਣਾ ਚਾਹੀਦਾ।
ਕਿੰਨੀ ਦੇਰ ਤੋਂ ਇੱਥੇ ਆ ਰਹੀ ਪ੍ਰੋਬਲਮ?
ਪ੍ਰੋਬਲਮ ਤੇ ਕਿਆ ਹੀ ਚਿਰ ਦੀ ਆ, ਪਰ ਹੁਣ ਜ਼ਿਆਦਾ ਹੀ ਹੋਣ ਲੱਗ ਪਈ। ਹੁਣ ਬਰਸਾਤ ਆਈ ਹੈ ਤਾਂ ਹੁਣ ਤੇ ਜ਼ਿਆਦਾ ਆਈ ਜਾਣੀ। ਦੇਖੋ ਢੇਰ ਇੱਕ ਆ ਬਿਮਾਰੀਆਂ ਦਾ ਘਰ, ਵੱਡੀ ਵੱਡੀਆਂ ਬਿਮਾਰੀਆਂ ਲੱਗੀਆਂ ਗਈਆਂ। ਛੋਟੀ ਕਾਸਟ ਵਾਲੇ ਅਸੀਂ ਕਿੱਥੋਂ ਪੈਸੇ ਲਾਣੇ ਨੇ ਇਹਨਾਂ ਬੱਚੇ ਬਿਮਾਰ ਹੋਈ, ਅਸੀਂ ਬਿਮਾਰ ਹੋਈਏ, ਕਿੱਥੋਂ ਪੈਸੇ ਲਾਣੇ? ਵੱਡੀ ਬਿਮਾਰੀ ਲੱਗੀਆਂ ਹੋਣਗੀਆਂ ਤੇ ਇਹਦਾ ਹੱਲ ਕੀਤਾ ਜਾਏ।
ਪਿੰਡ ਦੇ ਸਰਪੰਚ ਕੋਲ ਨਹੀਂ ਗਏ ਕਦੇ?
ਗਏ ਬਥੇਰੇ ਵਾਰੀ ਜੀ।
ਕੀ ਕਹਿਣਾ?
ਕੋਈ ਕੁਛ ਨਹੀਂ ਸੁਣਦਾ ਕੋਈ। ਜਿਹੜੀਆਂ ਸਾਫ਼ ਗਲੀਆਂ, ਜਿਹੜੀਆਂ ਸਾਫ਼ ਸੜਕਾਂ, ਉਧਰ ਧਿਆਨ ਕਰਾ ਦੇਣਾ, ਇੱਧਰ ਕੋਈ ਜਾਂ ਜਿੱਦਾਂ ਕਿ ਬੰਦੇ ਬਸਦੇ ਹੀ ਨਹੀਂ ਇੱਧਰ ਜੀ। ਤਾਂ ਹਰ ਇਨਸਾਨ ਦਾ ਇੱਧਰ ਮੇਨ ਰਸਤਾ ਆ, ਆ ਦੇ ਜਾ ਦੇ ਜੇ ਵੋ ਸਭ ਕੁਛ ਕਰਦੇ ਨੇ, ਉਹ ਕੋਈ ਧਿਆਨ ਨਹੀਂ ਦਿੰਦਾ। ਪਹੁੰਚੇ ਚੁੱਕੀ ਚਲੀ ਜਾਂਦੇ ਨੇ, ਪੈਂਟਾਂ ਚੁੱਕੀ ਚਲੀ ਜਾਂਦੇ ਨੇ, ਜੁੱਤੀਆਂ ਖੋਲੀ ਚਲੀ ਜਾਂਦੇ ਨੇ। ਸਾਨੂੰ ਬੜੀ ਪ੍ਰੋਬਲਮ ਹੈ। ਸਾਡੇ ਘਰ ਕੋਈ ਰਿਸ਼ਤੇਦਾਰ ਆ ਤਾਂ ਸਾਡੇ ਗਲੀਆਂ ਦੇਖੀ ਅਗਲੇ ਪਿੱਛੇ ਕੋਈ ਮੁੜੀ ਜਾਂਦੇ ਨੇ। ਮੰਗ ਇਹੀ ਕਰਨਾ ਚਾਹੁੰਦੇ ਹਾਂ ਕਿ ਸਾਡੇ ਰਸਤੇ ਸਾਫ਼ ਹੋਣੇ ਚਾਹੀਦੇ ਨੇ ਚਾਹੀਦੇ ਨੇ ਪਾਣੀ ਪੂਣੀ ਜਿਹੜਾ ਗੰਦ ਪੇਦਾ ਸਾਡਾ ਸਾਫ਼ ਸੁਥਰਾ ਹੋਣਾ ਚਾਹੀਦਾ ਹੈ। ਹੋਰ ਸਾਨੂੰ ਕੀ ਮੰਗ ਚਾਹੀਦੀ ਹੈ? ਇਹ ਹੈ ਕਿ ਜਦੋਂ ਵੋਟ ਲੈਣੇ ਆ ਉਸ ਵੇਲੇ ਤਾਂ ਪਤਾ ਬਹੁਤੀ ਪਛਾਣਾ ਕਰ ਲੈਂਦੇ, ਗੇਟ ਖੋਲੀ ਆਪਣੇ ਆਪ ਅੰਦਰ ਵੜੀ ਜਾਂਦੇ ਨੇ। ਹੁਣ ਜਿਸ ਤਰ੍ਹਾਂ ਸਾਨੂੰ ਜ਼ਰੂਰਤ ਹੈ ਇਹਨਾਂ ਦੀ ਤੇ ਸਾਨੂੰ ਕੋਈ ਦਿਖਾਈ ਨਹੀਂ ਦਿੰਦਾ ਇਹਦਾ। ਕੋਈ ਬੱਚਾ ਨਹੀਂ, ਕੋਈ ਸਿਆਣਾ ਨਹੀਂ, ਕੋਈ ਨਿਆਣਾ ਨਹੀਂ। ਹਾਂ।
ਚੰਦਰ ਜੀ, ਪਿੰਡ ਫਿਰੋਜ਼ਪੁਰ ਕਲਾਂ ਜੀ, ਵਾਰਡ ਨੰਬਰ ਚਾਰ ਦਾ।
ਕੀ ਰੀਜ਼ਨ ਹੈ ਪ੍ਰਦਰਸ਼ਨ ਕੀਤਾ ਗਿਆ ਅੱਜ ਇੱਥੇ, ਕੀ ਕਾਰਨ ਹੈ?
ਮੈਂ ਇਹ ਜੀ ਪ੍ਰਦਰਸ਼ਨ ਕੀਤਾ ਹੈਗਾ, ਗੰਦਗੀ ਕਾਰਨ ਪ੍ਰਦਰਸ਼ਨ ਕੀਤਾ, ਸਾਡਾ ਕੰਮ ਨਹੀਂ ਹੋ ਰਿਹਾ ਜੀ ਕੋਈ।
ਕਿੰਨੀ ਦੇਰ ਤੋਂ ਸਮੱਸਿਆ ਹੈ ਜੀ?
ਇਹ ਸਮੱਸਿਆ ਆ ਰਹੀ ਘੱਟੋ ਘੱਟ ਤੇ ਹੋ ਗਿਆ ਸੱਤ ਅੱਠ ਮਹੀਨੇ ਸਮੱਸਿਆ ਹੀ ਆ ਰਹੀ ਹੈ ਜੀ ਇਹ।
ਕਿਉਂ ਨਹੀਂ ਪ੍ਰਬੰਧਕਾਂ ਤੋਂ ਕੰਮ ਕਰਵਾਏ ਜਾ ਰਹੇ ਬਾਹਰ?
ਇਹ ਜੀ ਮੈਂ ਤਾਂ ਪ੍ਰਬੰਧਕ ਨੂੰ ਬੋਲਿਆ ਜੀ, ਫਿਰ ਮੇਰੇ ਤੇ ਕੋਈ ਗੱਲ ਸੁਣਵਾਈ ਨਹੀਂ ਹੋਈ ਜੀ। ਫਿਰ ਤੁਹਾਡੇ ਸਾਹਮਣੇ ਜਨਤਾ ਸਾਰੀ ਖੜੀ ਹੈ, ਤੇ ਤਕਲੀਫ ਹੈ ਤਾਂ ਹੀ ਖੜੀ ਹੈ।
ਪ੍ਰਬੰਧਕ ਕਿੱਥੇ ਕੰਮ ਕਰਵਾ ਰਿਹਾ?
ਪ੍ਰਬੰਧਕ ਪਿੰਡ ਦੇ ਵਿੱਚ ਕਰਾ ਰਿਹਾ ਜੀ।
ਕੀ ਮੰਗ ਕਰੋਗੇ?
ਅਸੀਂ ਮੰਗ ਸਾਡੀ ਇਹ ਵੀ ਸਾਡਾ ਕੰਮ ਹੋਣਾ ਚਾਹੀਦਾ। ਸਭ ਤੋਂ ਪਹਿਲਾਂ ਨਰਕ ਪੂਰੇ ਪਿੰਡ 'ਚ ਨਰਕ, ਸਭ ਤੋਂ ਵੱਧ ਨਰਕ ਸਾਡੇ ਚਾਰ ਨੰਬਰ ਵਾਰਡ ਦੇ ਵਿੱਚ ਨਰਕ ਹੈ।
ਕਿਹੜਾ ਪਿੰਡ ਹੈ ਜੀ?
ਇਹ ਫਿਰੋਜ਼ਪੁਰ। ਇੱਥੇ ਪੁੱਤਰ ਬੜਾ ਦੁੱਖ ਆ ਸਾਨੂੰ, ਬੜਾ ਦੁੱਖ ਆ ਸਾਨੂੰ, ਇੰਨਾ ਕੁ ਦੁੱਖ ਆ ਜਿਹੜਾ ਪੁੱਛ ਕੋਈ ਨਹੀਂ। ਹਾਂ, ਜਿਹੜੇ ਵੋਟ ਲੈਣ ਆਉਂਦੇ ਉਰੇ ਸਾਰੇ ਆਉਂਦੇ, ਇੰਨਾ ਪੈਰਾਂ ਹੱਥ ਲਾਉਂਦੇ, ਇੰਨਾ ਕੋਈ ਨਹੀਂ ਆਉਂਦਾ।
ਕੀ ਪਰੇਸ਼ਾਨੀ ਆ ਰਹੀ ਹੈ?
ਹੈਂ, ਇੰਨੀ ਪਰੇਸ਼ਾਨੀ ਹੈ ਸਾਨੂੰ, ਕੋਈ ਪੁੱਛ ਕੋਈ ਨਹੀਂ। ਹੈਂ ਹੈਂ, ਇੱਥੇ ਪਤਾ ਨਹੀਂ ਹੋ ਗਿਆ ਸਾਨੂੰ।
ਕਿਸ ਚੀਜ਼ ਨੂੰ ਲੈ ਕੇ ਪਰੇਸ਼ਾਨੀ ਹੈ?
ਹੈਂ, ਗੰਦ ਪਿਆ, ਉਹ ਪ੍ਰਾਹੁਣੇ ਆਉਂਦੇ ਨੇ, ਉਹ ਵੀ ਆਖਦੇ ਇਹ ਚੰਗਾ ਪਿੰਡ ਹੈ। ਹੈਂ, ਇਹ ਚੰਗਾ ਪਿੰਡ ਹੈ, ਇੱਥੇ ਤਾਂ ਨ- ਨਰਕ ਹੀ ਬੜਾ ਹੈ।
ਤੇ ਕੋਈ ਸਰਪੰਚ ਪੈਂਚ ਤਾਂ ਨਹੀਂ?
ਨਾ, ਹਾਲੇ ਕੋਈ ਨਹੀਂ ਦਿੰਦਾ।
ਪਿੰਡ ਦੇ ਸਰਪੰਚ ਕੋਲ ਗਏ ਤੁਸੀਂ?
ਹੈਂ,
ਪਿੰਡ ਦੇ ਸਰਪੰਚ ਕੋਲ ਗਏ?
ਆ ਚੱਲਿਆ ਤੇ ਹੈ ਸਰਪੰਚ ਕੋਲ, ਬਥੇਰੇ ਵਾਰੀ ਗਏ। ਹਾਂ, ਕਿੰਨੇ ਵਾਰੀ ਗਏ ਸਰਪੰਚ ਕੋਲ ਵੀ ਚੱਲਿਆ, ਉਹ ਆਖਦਾ ਵੀ ਮੇਰੀ ਚੱਲ ਨਹੀਂ ਰਹੀ, ਮੈਂ ਕੀ ਕਰਾਂ?
ਕੀ ਮੰਗ ਕਰ ਕੀ ਮੰਗ ਕਰਨਾ ਚਾਹੁੰਦੇ?
ਹੈਂ, ਅਸੀਂ ਇਹੀ ਆਖਣਾ ਵੀ ਸਾਡੀ ਇਹ ਗਲੀਆਂ ਬ- ਅਹ ਹੋਣੀ ਚਾਹੀਦੀਆਂ ਸਾਫ਼।
ਕੀ ਮੰਗ ਕਰਨਾ ਚਾਹੁੰਦੇ ਹੋ?
ਹਾਂ, ਨਰਕਾ ਪੇੜਾ ਤੇ ਪੁੱਤਰ।